ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majethya ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਬਿਕਰਮ ਸਿੰਘ Majethya ਨੂੰ ਬਹੁਤ ਵੱਡਾ ਝਟਕਾ ਦਿੱਤਾ ਹੈ। ਬਿਕਰਮ ਸਿੰਘ Majethya ਦੀ ਜਮਾਨਤ ਰਿਜੈਕਟ ਹੋ ਸਕਦੀ ਹੈ। ਗੁਲਾਬ ਚੰਦ ਕਟਾਰੀਆ ਦੇ ਵੱਲੋਂ ਜੋ ਮਨਜ਼ੂਰੀ ਦਿੱਤੀ ਗਈ ਹੈ ਕੇਸ ਚਲਾਉਣ ਦੀ। ਕੀ ਇਹ ਪੂਰਾ ਮਾਮਲਾ? ਤੁਸੀਂ ਜੁੜੇ ਹੋ Lok Rai News ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਬਿਕਰਮ ਸਿੰਘ Majethya, ਜਿਨ੍ਹਾਂ ਨੂੰ ਵਿਜੀਲੈਂਸ ਨੇ ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ, ਜੋ ਉਹਨਾਂ ਦੀਆਂ ਜ਼ਮਾਨਤਾਂ ਨੂੰ ਲੈ ਕੇ ਸੁਪਰੀਮ ਕੋਰਟ, ਮਾਫ ਕਰਨਾ, ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਦਾਇਰ ਹੋਈਆਂ ਸੀ, ਜੋ ਉਹਨਾਂ ਦੇ ਵਕੀਲਾਂ ਦੇ ਵੱਲੋਂ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਉਹਨਾਂ ਨੂੰ ਜੋ ਹੁਣ ਜ਼ਮਾਨਤ ਮਿਲ ਸਕਦੀ ਹੈ ਹਾਈ ਕੋਰਟ ਦੇ ਵੱਲੋਂ, ਜਦੋਂ ਕਿ ਹੇਠਲੀ ਅਦਾਲਤ ਨੇ ਉਹਨਾਂ ਦੀ ਜ਼ਮਾਨਤ ਅਰਜ਼ੀ ਰਿਜੈਕਟ ਕਰ ਦਿੱਤੀ ਸੀ, ਜਿਸ ਤੋਂ ਬਾਅਦ ਉਹ ਹਾਈ ਕੋਰਟ ਵਿੱਚ ਆਪਣੇ ਸਿਰੇ ਦੇ ਵਕੀਲ ਲੈ ਕੇ ਪਹੁੰਚੇ ਸੀ, ਜੋ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਇੱਕ ਬੰਗਲੌਰ ਦਾ ਵਕੀਲ ਲੈ ਕੇ ਦਿੱਤਾ ਸੀ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਸੀ ਅਕਾਲੀ ਲੀਡਰਾਂ ਨੂੰ ਕਿ ਜਿਹੜਾ ਵੀ ਹੁਣ ਜ਼ਮਾਨਤ ਬਿਕਰਮ ਸਿੰਘ Majethya ਦੀ ਕਰਵਾ ਕੇ ਛੱਡਾਂਗਾ। ਕਰੋੜਾਂ ਰੁਪਏ ਫੀਸ ਲਈ ਸੀ ਉਸ ਵਕੀਲ ਨੇ, ਜਿਸ ਨੇ ਪੰਜਾਬ ਦੇ ਵਿੱਚ ਹੀ ਡੇਰੇ ਲਾਏ ਹੋਏ ਨੇ। ਛੇ ਨਵੰਬਰ ਤੱਕ ਉਹ ਜਿਹੜਾ ਕਿ ਹਾਈ ਕੋਰਟ ਦੇ ਵਿੱਚ ਕੇਸ ਲਾ ਕੇ ਜ਼ਮਾਨਤ ਦਿਵਾਉਣ ਬਾਰੇ ਬਿਲਕੁਲ ਤਿਆਰੀਆਂ ਕਰ ਰਿਹਾ ਸੀ, ਪਰ ਉਸ ਤੋਂ ਪਹਿਲਾਂ ਪੰਜਾਬ ਦੇ ਰਾਜਪਾਲ ਨੇ ਬਹੁਤ ਵੱਡਾ ਝਟਕਾ ਦਿੱਤਾ ਹੈ। ਪੰਜਾਬ ਦੇ ਰਾਜਪਾਲ ਕੋਲ ਜੋ ਸਤੰਬਰ ਮਹੀਨੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਫਾਈਲ ਭੇਜੀ ਗਈ ਸੀ ਕਿ ਬਿਕਰਮ ਸਿੰਘ Majethya ਨੇ ਜਦੋਂ ਸੱਤਾ ਦੇ ਵਿੱਚ ਸਰਕਾਰ ਸੀ ਅਕਾਲੀ ਦਲ ਦੀ, ਤਾਂ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਕੀਤਾ, ਪੰਜਾਬ ਦੇ ਵਿੱਚ ਨਸ਼ਾ ਫੈਲਾਇਆ, ਨਸ਼ਾ ਫੈਲਾ ਕੇ ਜਿਹੜਾ ਕਿ ਉਹਨਾਂ ਨੇ ਧਨ ਇਕੱਠਾ ਕੀਤਾ। ਉਹ ਉਸ ਸਮੇਂ ਜਿਹੜਾ ਚਰਚਾ ਚ ਆਏ ਚਰਚਾ ਵਿੱਚ ਆਏ ਸੀ, ਜਦੋਂ ਸਾਬਕਾ ਡੀਐਸਪੀ ਜਗਦੀਸ਼ ਭੋਲਾ ਨੇ ਉਹਨਾਂ ਦਾ ਨਾਮ ਲਿੱਤਾ ਸੀ, ਜਦੋਂ ਕਿ ਸਿੰਥੈਟਿਕ ਡਰੱਗ ਜਦੋਂ ਪੰਜਾਬ ਦੇ ਵਿੱਚ ਆਈ ਤਾਂ ਉਹ ਬਿਕਰਮ ਸਿੰਘ Majethya ਦਾ ਨਾਮ ਜੁੜਿਆ। ਸੋ ਪੰਜਾਬ ਦੇ ਰਾਜਪਾਲ ਕੋਲ ਇਹ ਫਾਈਲ ਪਹੁੰਚੀ ਸੀ ਔਰ ਉਸ ਫਾਈਲ ਦੀ ਕੱਲ੍ਹ ਪੰਜਾਬ ਦੇ ਰਾਜਪਾਲ ਨੇ ਜੋ ਮਨਜ਼ੂਰੀ ਦੇ ਦਿੱਤੀ ਹੈ ਕਿ ਕੋਈ ਵੀ ਲੀਡਰ ਹੋਵੇਗਾ, ਉਸ ਦੀ ਜਿਹੜੀ ਜਾਂਚ ਕਰਨੀ, ਉਸ ਦੇ ਉੱਪਰ ਕੇਸ ਚਲਾਉਣਾ, ਉਹ ਰਾਜਪਾਲ ਦੀ ਮਨਜ਼ੂਰੀ ਲੈਣੀ ਹੁੰਦੀ ਹੈ। ਸੋ ਰਾਜਪਾਲ ਨੇ ਮਨਜ਼ੂਰੀ ਦਿੱਤੀ ਹੈ ਕਿ ਜੋ ਵੀ ਇਸ ਦੇ ਵਿੱਚ ਦੋਸ਼ੀ ਹੋਵੇ, ਉਸ ਨੂੰ ਉਸ ਦੀ ਸਜ਼ਾ ਮਿਲਣੀ ਚਾਹੀਦੀ ਹੈ। ਸੋ ਬਿਕਰਮ ਸਿੰਘ Majethya ਦੇ ਉੱਪਰ ਹੁਣ ਕੇਸ ਚੱਲੇਗਾ, ਟ੍ਰਾਇਲ ਚੱਲਣਗੇ, ਜਿਹੜਾ ਕਿ ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਉਹਨਾਂ ਦੇ ਉੱਪਰ ਕੇਸ ਦਰਜ ਕੀਤਾ ਹੋਇਆ ਹੈ। ਦੂਸਰੇ ਪਾਸੇ ਈਡੀ ਦੇ ਵੱਲੋਂ ਵੀ ਹੁਣ ਪੁੱਛਗਿੱਛ ਕੀਤੀ ਜਾਵੇਗੀ, ਕਿਉਂਕਿ ਮਾਮਲਾ ਜਿਹੜਾ ਕਿ ਲਗਭਗ ਬਾਰਾਂ ਸੌ ਕਰੋੜ ਰੁਪਏ ਤੱਕ ਪਹੁੰਚ ਗਿਆ ਹੈ, ਜੋ ਪੰਜ ਸੌ ਚਾਲੀ ਕਰੋੜ ਰੁਪਏ ਉਹਨਾਂ ਦੀ ਜਿਹੜੀ ਹੈ ਕਿ ਇੱਕ ਡਰੱਗ ਦੇ ਰਾਹੀਂ ਜੋੜਿਆ ਹੋਇਆ ਪੈਸਾ ਤੇ ਸੱਤ ਸੌ ਪੰਜਾਹ ਕਰੋੜ ਲਗਭਗ ਉਹਨਾਂ ਦੀ ਆਮਦਨ ਜਿਹੜੀ ਕਿ ਬਿਨਾਂ ਸਰੋਤਾਂ ਤੋਂ ਇਕੱਠੀ ਹੋਈ ਹੋਈ, ਉਸ ਦੇ ਬਾਰੇ ਹੁਣ ਈਡੀ ਵੀ ਪੁੱਛੇਗੀ। ਤੇ ਜੋ ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਜਿਹੜੇ ਨੇ, ਉਹ ਇਹੀ ਗੱਲ ਕਰ ਰਹੇ ਸੀ ਕਿ ਸਭ ਇੱਕ ਰਾਜਨੀਤਿਕ ਮਸਲਾ ਹੈ ਜੋ ਜਾਣਬੁੱਝ ਕੇ ਬਿਕਰਮ ਸਿੰਘ Majethya ਨੂੰ ਫਸਾਇਆ ਜਾ ਰਿਹਾ ਹੈ। ਬਿਕਰਮ ਸਿੰਘ Majethya ਜੋ ਪੰਜਾਬ ਦੇ ਮੁੱਖ ਮੰਤਰੀ ਬਾਰੇ ਤੇ ਪੰਜਾਬ ਦੀਆਂ ਨੀਤੀਆਂ ਦੇ ਬਾਰੇ ਆਲੋਚਨਾ ਕਰਦੇ ਨੇ, ਜਿਸ ਕਰਕੇ ਮੁੱਖ ਮੰਤਰੀ ਨੇ ਉਹਨਾਂ ਦੇ ਉੱਪਰ ਇਹ ਮਾਮਲਾ ਦਰਜ ਕੀਤਾ ਸੀ। ਪਰ ਜੇਕਰ ਪੰਜਾਬ ਦੇ ਰਾਜਪਾਲ ਦੀ ਗੱਲ ਕਰੀਏ ਤਾਂ ਪੰਜਾਬ ਦੇ ਰਾਜਪਾਲ ਨੇ ਉਹ ਫਾਈਲ ਪੜ੍ਹੀ, ਉਹ ਫਾਈਲ ਪੜ੍ਹਨ ਤੋਂ ਬਾਅਦ ਜੋ ਵਿਜੀਲੈਂਸ ਦੇ ਵੱਲੋਂ ਕੇਸ ਦਰਜ ਕੀਤਾ ਗਿਆ ਸੀ ਉਸ ਦੇ ਬਾਰੇ ਜਾਣਕਾਰੀ ਲਈ ਤੇ ਫਿਰ ਉਹਨਾਂ ਨੇ ਆਪਣੀ ਮਨਜ਼ੂਰੀ ਦਿੱਤੀ ਹੈ। ਸੋ ਹੁਣ ਬਿਕਰਮ ਸਿੰਘ Majethya ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ। ਜੋ ਉਹਨਾਂ ਨੂੰ ਜ਼ਮਾਨਤ ਮਿਲਣ ਦੇ ਅਸਾਰ ਸੀ, ਉਹ ਉਹਨਾਂ ਦੇ ਉੱਪਰ ਬ੍ਰੇਕ ਲੱਗ ਸਕਦੀ ਹੈ, ਉਹਨਾਂ ਦੀ ਅਰਜ਼ੀ ਰਿਜੈਕਟ ਹੋ ਸਕਦੀ ਹੈ ਜਦੋਂ ਤੱਕ ਈਡੀ ਦੇ ਵੱਲੋਂ ਵੀ ਜਾਂਚ ਕੀਤੀ ਜਾਵੇਗੀ। ਵਿਜੀਲੈਂਸ ਦੇ ਵੱਲੋਂ ਵੀ ਜੋ ਚਾਰ ਹਜ਼ਾਰ ਪੰਨਿਆਂ ਦਾ ਚਲਾਨ ਪੇਸ਼ ਕੀਤਾ ਗਿਆ, ਉਹ ਉਸ ਦੇ ਉੱਪਰ ਹੁਣ ਜਾਂਚ ਹੋਵੇਗੀ, ਉਸ ਦੇ ਉੱਪਰ ਜਿਹੜਾ ਟ੍ਰਾਇਲ ਚੱਲਣਗੇ। ਸੋ ਬਿਕਰਮ ਸਿੰਘ Majethya ਨੂੰ ਲਗਭਗ ਦਸ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, ਦਸ ਸਾਲ ਤੱਕ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ ਹੈ। ਜਦੋਂ ਕਿ ਇਸ ਤੋਂ ਪਹਿਲਾਂ ਵਿਰੋਧੀ ਧਿਰ ਦੇ ਵਕੀਲਾਂ ਦੇ ਵੱਲੋਂ, ਵਿਜੀਲੈਂਸ ਦੇ ਵਕੀਲਾਂ ਵੱਲੋਂ ਇਹੀ ਦੱਸਿਆ ਜਾ ਰਿਹਾ ਸੀ ਕਿ ਬਿਕਰਮ ਸਿੰਘ Majethya ਦੇ ਕੇਸ ਦੇ ਵਿੱਚ ਲਗਭਗ ਦੋ ਸੌ ਗਵਾਹਾਂ ਦੇ ਜੋ ਗਵਾਹੀਆਂ ਦਰਜ ਕੀਤੀਆਂ ਗਈਆਂ ਨੇ ਔਰ ਪੱਕੇ ਸਬੂਤ ਨੇ ਜੋ ਵੱਖ-ਵੱਖ ਸਟੇਟਾਂ ਦੇ ਵਿੱਚ ਉਹਨਾਂ ਦੀ ਜਾਇਦਾਦ ਦੇ ਖੁਲਾਸੇ ਹੋਏ ਨੇ, ਭਾਵੇਂ ਖੁਦ ਉਹਨਾਂ ਦੇ ਨਾਮ ਤੇ ਨਹੀਂ ਪਰ ਉਹਨਾਂ ਦੇ ਸਾਥੀਆਂ ਦੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਮ ਦੇ ਉੱਪਰ ਉਹ ਜਾਇਦਾਦ ਇਕੱਠੀ ਹੋਈ ਹੋਈ ਹੈ। ਜਿਸ ਤੋਂ ਬਾਅਦ ਵਿਜੀਲੈਂਸ ਨੇ ਪੱਕੇ ਪ੍ਰੂਫ ਇਕੱਠੇ ਕਰਕੇ ਜੋ ਬਿਕਰਮ ਸਿੰਘ Majethya ਨੂੰ ਗ੍ਰਿਫਤਾਰ ਕੀਤਾ ਸੀ। ਹੁਣ ਬਿਕਰਮ ਸਿੰਘ Majethya ਜਿਨ੍ਹਾਂ ਦੀ ਜ਼ਮਾਨਤ ਛੇ ਨਵੰਬਰ ਨੂੰ ਹੋਣ ਦੇ ਅਸਾਰ ਸੀ, ਉਹਨਾਂ ਦੇ ਉੱਪਰ ਜਿਹੜਾ ਕਿ ਹੁਣ ਫੈਸਲਾ ਰੁਕ ਸਕਦਾ ਔਰ ਛੇ ਨਵੰਬਰ ਨੂੰ ਉਹਨਾਂ ਨੂੰ ਜ਼ਮਾਨਤ ਮਿਲਣ ਦੇ ਕੋਈ ਚਾਂਸ ਨਹੀਂ, ਕਿਉਂਕਿ ਉਹਨਾਂ ਦੇ ਉੱਪਰ ਹੁਣ ਟ੍ਰਾਇਲ ਚੱਲਣੇ ਸ਼ੁਰੂ ਹੋ ਜਾਣਗੇ।